ਸਵਾਗਤ ਹੈ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ, ਪਿੰਡ ਬਘੌਰ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ ਤੋਂ। ਅੱਜ ਅਸ਼ਟਮੀ ਦਾ ਦਿਨ ਆ, ਕੱਲ੍ਹ ਨੂੰ ਨੌਮੀ ਆ। ਗੁੱਗਾ ਜਾਹਰ ਵੀਰ ਜੀ ਦੀ ਅ, ਜਗ੍ਹਾ ਤੇ, ਉਹਨਾਂ ਦੇ ਸਥਾਨਾਂ ਤੇ ਹੁਣ ਮੱਥੇ ਟੇਕੇ ਜਾਣੇ ਆ। ਨੌਮੀ ਦਾ ਜਿਹੜਾ ਦਿਨ ਆ ਉਹ ਮਨਾਇਆ ਜਾਣਾ। ਅੱਜ ਅੱਠੇ ਦੀ ਰਾਤ ਆਪਾਂ ਨਮਸਕਾਰ ਕਰਨ ਲਈ ਆਏ ਆ ਬਘੌਰ। ਬਘੌਰ ਬਹੁਤ ਹੀ ਪੁਰਾਤਨ ਮਾੜੀ ਬਣੀ ਹੋਈ ਆ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਰਸੂਲੜੇ ਪਿੰਡ ਦੇ ਆਪਣੇ ਦੇ ਬਿਲਕੁਲ ਨਾਲ, ਇਧਰੋਂ ਸਲਾਣੇ ਪਿੰਡ ਦੇ ਨਾਲ। ਆਓ ਅੱਗੇ ਆਪਾਂ ਹੁਣ ਅ, ਮਾੜੀ ਵੱਲ ਨੂੰ ਚੱਲਦੇ ਆਂ ਤੇ ਨਮਸਕਾਰ ਕਰਦੇ ਆਂ। ਇੱਧਰ ਵਾਲੇ ਪਾਸੇ ਹੀ ਜਿਹੜਾ ਸਾਰਾ ਮੇਲਾ ਅ, ਉਹ ਲੱਗਿਆ ਹੋਇਆ, ਜਿਵੇਂ ਮੇਲੇ ਦੇ ਵਿੱਚ ਬਾਕੀ ਦੁਕਾਨਾਂ ਹੁੰਦੀਆਂ ਨੇ। ਪਹਿਲਾਂ ਆਪਾਂ ਨਮਸਕਾਰ ਕਰੀਏ, ਫਿਰ ਆਪਾਂ ਮੇਲਾ ਦੇਖਦੇ ਆਂ। ਪਿੰਡ ਬਘੌਰ, ਜ਼ਿਲ੍ਹਾ ਲੁਧਿਆਣਾ, ਪੰਜਾਬ। ਇਹ ਸਾਹਮਣੇ ਵਾਲੇ ਪਾਸੇ ਤੋਂ ਹੀ ਮੇਲੇ ਦੀਆਂ ਜਿਹੜੀਆਂ ਦੁਕਾਨਾਂ ਨੇ ਉਹ ਲੱਗੀਆਂ ਹੋਈਆਂ ਨੇ ਕੁਛ, ਤੇ ਇੱਧਰ ਵਾਲੇ ਪਾਸੇ ਜਾਇਆ ਜਾਂਦਾ ਅੰਦਰ ਨਮਸਕਾਰ ਕਰਨ ਲਈ। ਤੇ ਇਹ ਸਾਹਮਣੇ ਵਾਲੇ ਪਾਸੇ ਹੀ ਮਾੜੀ ਦਾ ਮੁੱਖ ਗੇਟ ਆ, ਅਹ ਜਿਵੇਂ ਤੁਸੀਂ ਆਪਣੀ ਵੀਡੀਓ 'ਚ ਦੇਖ ਰਹੇ ਹੋ। ਇੱਕ ਖਾਸੀਅਤ ਮੈਂ ਤੁਹਾਨੂੰ ਹੋਰ ਦੱਸ ਦਵਾਂ, ਇਹ ਮਾੜੀ ਕਈ ਸੌ ਸਾਲ ਪੁਰਾਣੀ ਆ ਜਿਹੜੀ ਜਗ੍ਹਾ ਉਹ ਬਣੀ ਹੋਈ ਆ। ਕੁਛ ਇਸ ਤਰ੍ਹਾਂ ਦੇ ਨਾ ਮੇਨ ਗੇਟ ਦੇ ਵਿੱਚੋਂ, ਜਿੱਧਰੋਂ ਆਪਾਂ ਨੇ ਵੀਡੀਓ ਦੀ ਸ਼ੁਰੂਆਤ ਕੀਤੀ ਸੀ, ਅੱਗੇ ਦਾਖਲ ਹੋਇਆ ਜਾਂਦਾ ਮੁੱਖ ਜਿਹੜੀ ਮਾੜੀ ਦੀ ਜਗ੍ਹਾ ਜਿੱਥੇ ਨਮਸਕਾਰ ਹੁੰਦੀ ਆ ਉਹਦੇ ਵੱਲ ਨੂੰ। ਤੇ ਸਾਹਮਣੇ ਵਾਲੇ ਪਾਸੇ ਹੀ ਕੁਛ ਜਿਹੜੀ ਇਮਾਰਤ ਆ ਉਹਦਾ ਨਿਰਮਾਣ ਬਾਅਦ ਚ ਕੀਤਾ ਗਿਆ, ਜਿਵੇਂ ਸਾਹਮਣੇ ਉੱਨੀ ਸੌ ਉਣਾਨਵੇਂ ਹੈ ਨਾ, ਉੱਪਰ ਇਹ ਬਰਾਂਡੇ ਦੇ ਉੱਤੇ ਲਿਖਿਆ ਹੋਇਆ। ਬਾਕੀ ਅੱਗੇ ਆਪਾਂ ਦੇਖਾਂਗੇ ਜਿਹੜੀ ਪੁਰਾਤਨ ਇਮਾਰਤ ਆ। ਇਹ ਸਾਰੀ ਸਜਾਵਟ ਅੱਜ ਮੇਲੇ ਨੂੰ ਮੁੱਖ ਰੱਖਦੇ ਹੋਏ ਮਾੜੀ ਦੇ ਉੱਤੇ ਕੀਤੀ ਗਈ ਆ। ਦੂਰੋਂ ਨੇੜਿਓਂ ਸੰਗਤਾਂ ਆਉਂਦੀਆਂ ਨੇ, ਸ਼ਰਧਾਲੂ ਆਉਂਦੇ ਨੇ, ਅੱਜ ਦੀ ਰਾਤ ਨੂੰ ਇੱਥੇ ਰੁਕਦੇ ਵੀ ਆ, ਰਾਤ ਦੀ ਜਿਹੜੀ ਚੌਂਕੀ ਆ ਉਹ ਭਰਦੇ ਨੇ ਤੇ ਅਗਲੇ ਦਿਨ ਨਮਸਕਾਰ ਕਰਕੇ ਫਿਰ ਵਾਪਸ ਜਾਂਦੇ ਨੇ।
ਇਹ ਸਾਰੀ ਇਮਾਰਤ ਜਿਹੜੀ ਅੱਗੇ ਹੁਣ ਆਪਾਂ ਦੇਖਾਂਗੇ ਗੁੱਗਾ ਮਾੜੀ ਜੀ ਦੀ, ਇਹ ਪੁਰਾਤਨ ਬਣੀ ਹੋਈ ਆ। ਇੱਕ ਵਿਸ਼ੇਸ਼ਤਾ ਤੁਹਾਨੂੰ ਮੈਂ ਇਸ ਇਮਾਰਤ ਦੀ ਅੱਗੇ ਦੱਸੂਗਾ ਵੀ, ਆਪਾਂ ਦੇਖਾਂਗੇ ਵੀ ਅਗਲੇ ਭਾਗ 'ਚ ਵੀਡੀਓ ਦੇ। ਤੇ ਇਹ ਸਾਹਮਣੇ ਵਾਲੇ ਪਾਸੇ ਜਿਹੜੀ ਮੁੱਖ ਨਮਸਕਾਰ ਕਰਨ ਲਈ ਜਗ੍ਹਾ ਉਹ ਬਣੀ ਹੋਈ ਆ, ਜਿਵੇਂ ਆਪਾਂ ਆਪਣੀ ਵੀਡੀਓ ਦੇ ਬਿਲਕੁਲ ਹੀ ਵਿਚਕਾਰ ਦੇਖ ਰਹੇ ਆ। ਇਸ ਤਰ੍ਹਾਂ ਸਾਰੀ ਸੰਗਤ ਇੱਥੇ ਆਉਂਦੀ ਆ, ਨਮਸਕਾਰ ਕਰਦੀ ਆ ਤੇ ਗੁੱਗਾ ਜਾਹਰ ਵੀਰ ਅੱਗੇ ਆਪਣੀਆਂ ਅਰਦਾਸਾਂ ਨੇ ਜਿਹੜੀਆਂ ਉਹਨਾਂ ਨੂੰ ਆਪਣੀਆਂ ਮਨੋਕਾਮਨਾਵਾਂ ਦੇ ਰੂਪ 'ਚ ਦੱਸਦੇ ਵੀ ਨੇ। ਤੇ ਜਿਵੇਂ ਮੈਂ ਤੁਹਾਨੂੰ ਵਿਸ਼ੇਸ਼ਤਾ ਦੀ ਗੱਲ ਕਰਦਾ ਸੀ, ਜਿਵੇਂ ਆਪਾਂ ਮਾੜੀ ਦੇ ਅੰਦਰ ਜਾਂਦੇ ਆ ਨਾ, ਜਿਹੜਾ ਮੂਹਰੇ ਛੋਟਾ ਬਰਾਂਡਾ ਬਣਿਆ ਹੋਇਆ, ਉਹਦੇ ਵਿੱਚ ਬਹੁਤ ਸੁੰਦਰ ਕੰਧ ਚਿੱਤਰ ਬਣੇ ਹੋਏ ਨੇ। ਇਹ ਕੰਧ ਚਿੱਤਰ ਸਮਾਂ ਪੈਣ ਦੇ ਨਾਲ ਨਾਲ ਹੁਣ ਪੁਰਾਣੀਆਂ ਬਿਲਡਿੰਗਾਂ ਤੋਂ ਅਲੋਪ ਹੋਣ ਲੱਗ ਗਏ, ਪਰ ਇਸ ਜਗ੍ਹਾ ਦੇ ਉੱਤੇ ਇਹ ਬਹੁਤ ਸੰਭਾਲ ਕੇ ਰੱਖੇ ਹੋਏ ਨੇ। ਜਿਵੇਂ ਆਪਾਂ ਸਮੇਂ-ਸਮੇਂ ਤੇ ਦੇਖਦੇ ਹਾਂ ਇਮਾਰਤਾਂ, ਅਜਿਹੇ ਇੱਕ ਮੰਦਿਰ ਆਪਾਂ ਪੈਲ 'ਚ ਦੇਖਿਆ ਸੀ ਜਿਹਦੇ ਉੱਤੇ ਬਹੁਤ ਪੁਰਾਣੀ ਇਹ ਕਲਾਕਾਰੀ ਆਪਾਂ ਨੂੰ ਦੇਖਣ ਨੂੰ ਮਿਲੀ ਸੀ। ਸੇਮ ਉਹਦੇ ਨਾਲ ਦੀ ਕੰਧ ਚਿੱਤਰ ਕਲਾਕਾਰੀ ਕਿੱਸਿਆਂ ਦੇ ਰੂਪ 'ਚ ਇੱਥੇ ਬਣਾਈ ਹੋਈ ਆ। ਜੇ ਤੁਸੀਂ ਨਮਸਕਾਰ ਕਰਨਾ ਹੋ ਤਾਂ ਇਹ ਕਲਾਕਾਰੀ ਇੱਥੇ ਜ਼ਰੂਰ ਦੇਖ ਸਕਦੇ ਹੋ। ਮਾੜੀ ਦੇ ਅੰਦਰੋਂ ਜਿਵੇਂ ਹੀ ਆਪਾਂ ਨਮਸਕਾਰ ਕਰਕੇ ਬਾਹਰ ਆਉਂਦੇ ਆ ਤੇ ਆਲੇ ਦੁਆਲੇ ਵੀ ਨਾ ਪੁਰਾਤਨ ਸਮਾਧਾਂ ਨੇ ਜਿਹੜੀਆਂ ਉਹ ਬਣੀਆਂ ਹੋਈਆਂ ਨੇ, ਜਿੱਥੇ ਨਮਸਕਾਰ ਕੀਤੀ ਜਾਂਦੀ ਆ। ਤੇ ਜਿਹੜਾ ਬਿਲਡਿੰਗ ਸਟਰਕਚਰ ਆ ਬਹੁਤ ਪੁਰਾਣਾ ਤੇ ਉਸੇ ਢੰਗ ਨਾਲ ਸੰਭਾਲਿਆ ਹੋਇਆ। ਆਪਣੀ ਵੀਡੀਓ ਸਕਰੀਨ ਤੇ ਜਿਵੇਂ ਆਪਾਂ ਪਹਿਲਾਂ ਦੇਖੀ ਸੀਗੀ ਕੰਧ ਦੇ ਉੱਤੇ ਜਿਹੜੀ ਚਿੱਤਰਕਾਰੀ ਕੀਤੀ ਹੋਈ। ਤੇ ਬਾਕੀ ਇਹ ਸਾਰੀ ਤਿਆਰੀ ਕੱਲ੍ਹ ਨੂੰ ਜਿਹੜਾ ਮੇਲਾ ਉਹਨੂੰ ਮੁੱਖ ਰੱਖਦੇ ਹੋਏ ਕਰੀ ਗਈ ਆ। ਤੇ ਬਾਕੀ ਇਹ ਪਿੰਡ ਦੀ ਵੀ ਇਹ ਖਾਸੀਅਤ ਆ, ਵੈਸੇ ਇਹ ਜਗ੍ਹਾ ਦੀ ਵੀ, ਇੱਥੇ ਦਰਖਤ ਬਹੁਤ ਜ਼ਿਆਦਾ ਨੇ, ਮੋਰ ਹੋਰ ਬੜੇ ਸਾਰੇ ਪੰਛੀ ਜਾਨਵਰ ਜਨੌਰ ਇੱਥੇ ਆਮ ਦੇਖਣ ਨੂੰ ਮਿਲਦੇ ਆ। ਬਾਕੀ ਇਸ ਨਗਰ ਦੀ ਇਹ ਆਪਣੀ ਦੂਸਰੀ ਵੀਡੀਓ ਆ। ਪਹਿਲਾਂ ਆਪਾਂ ਨੇ ਇੱਥੇ ਜਿਹੜੇ ਕੁਦਰਤੀ ਖੇਤੀ ਕਰਦੇ ਆ ਗੁਰਮਿੱਤਰ ਜੀ, ਉਹਨਾਂ ਦੀ ਵੀਡੀਓ ਕੀਤੀ ਸੀ, ਲਿੰਕ ਤੁਹਾਡੀ ਡਿਸਪਲੇ ਤੇ ਆ, ਉਹ ਵੀ ਜ਼ਰੂਰ ਦੇਖਿਓ। ਤੇ ਇੱਧਰ ਜਿਹੜੀ ਸੰਗਤ ਨੇ ਅੱਜ ਉਰੇ ਆਉਣਾ ਹਨਾ, ਰਾਤ ਰਹਿਣੀ ਆ, ਜਿਵੇਂ ਰਾਤ ਨੂੰ ਚੌਂਕੀ ਭਰਨੀ ਆ, ਉਹਨਾਂ ਲਈ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਪਾਣੀ ਦਾ ਇੱਧਰ ਵੀਰਾਂ ਵੱਲੋਂ ਕਰਿਆ ਹੋਇਆ। ਤੇ ਉੱਧਰ ਸਾਹਮਣੇ ਵਾਲੇ ਪਾਸੇ ਮੇਲਾ, ਹੁਣ ਆਪਾਂ ਮੇਲਾ ਦੇਖਦੇ ਹਾਂ, ਦੁਕਾਨਾਂ ਦੇਖਦੇ ਹਾਂ। ਤੇ ਇਸ ਸਮੇਂ ਆਪਾਂ ਹੈਗੇ ਆ ਗੁੱਗਾ ਜਾਹਰ ਵੀਰ ਜੀ ਮਾੜੀ, ਪਿੰਡ ਬਘੌਰ, ਜ਼ਿਲ੍ਹਾ ਲੁਧਿਆਣਾ 'ਚ।
ਇੱਧਰ ਵਾਲੇ ਪਾਸੇ ਹੀ ਬਾਈ ਉਹਨਾਂ ਨੇ ਕੁਝ ਖਿਡੌਣਿਆਂ ਦੀਆਂ, ਖਾਣ ਪੀਣ ਦੀਆਂ ਸਟਾਲਾਂ, ਪਕੌੜਿਆਂ ਦੀਆਂ ਤੇ ਹੋਰ ਜਿਹੜਾ ਅ, ਖਾਦ ਸਮੱਗਰੀ ਸਮਾਨ ਅੰਦਰ ਨਮਸਕਾਰ ਕਰਨ ਲਈ ਚੜਾਇਆ ਜਾਂਦਾ ਹਨਾ, ਉਹਦੀਆਂ ਸਟਾਲਸ ਨੇ ਜਿਹੜੀਆਂ ਉਹ ਲਾਈਆਂ ਹੋਈਆਂ ਨੇ। ਮੇਨ ਗੇਟ ਵਾਲੇ ਪਾਸੇ ਆਪਾਂ ਦੁਬਾਰਾ ਆ ਗਏ ਹਾਂ ਤੇ ਮੇਨ ਗੇਟ ਤੇ ਹੀ ਨਾ ਬਹੁਤ ਸੋਹਣੀ ਇੱਥੇ ਇੱਕ ਅ, ਸ਼ਿਵ ਸ਼ੰਕਰ ਭਗਵਾਨ ਤੇ ਹਨੂਮਾਨ ਜੀ ਦੀ ਜਿਹੜੀ ਪ੍ਰਤਿਮਾ ਉਹ ਬਣਾਈ ਹੋਈ ਆ।
ਚਲੋ ਆਇਆ।
ਜਿਵੇਂ ਬਾਕੀ ਮੇਲਿਆਂ 'ਚ ਆਪਾਂ ਦੇਖਦੇ ਹਾਂ ਨਾ ਸਟਾਲਸ ਘਰੇਲੂ ਸਮਾਨ ਦੀਆਂ, ਸਜਾਵਟੀ ਸਮਾਨ ਦੀਆਂ, ਖਿਡੌਣਿਆਂ ਦੀਆਂ ਦੁਕਾਨਾਂ, ਉਹ ਕੁਛ ਇਸ ਢੰਗ ਨਾਲ ਮੇਲੇ 'ਚ ਲੱਗੀਆਂ ਹੋਈਆਂ ਨੇ। ਬੱਚਿਆਂ ਲਈ ਅਲੱਗ-ਅਲੱਗ ਤਰ੍ਹਾਂ ਦੇ ਖਿਡੌਣੇ ਤੇ ਖਾਣ ਪੀਣ ਦਾ ਜਿਹੜਾ ਸਮਾਨ ਆ। ਤੁਹਾਡੀ ਵੀਡੀਓ ਸਕਰੀਨ ਤੇ ਆ। ਇਹ ਜਿਹੜਾ ਪ੍ਰਬੰਧ ਆ, ਇੱਧਰਲੇ ਪਾਸੇ ਲੰਗਰ ਦਾ ਵੀ ਕਰਿਆ ਹੋਇਆ ਵੀਰ ਉਹਨਾਂ ਵੱਲੋਂ ਆਉਂਦੀ ਜਾਂਦੀ ਸੰਗਤ ਲਈ ਹਨਾ, ਲੰਗਰ ਪ੍ਰਸ਼ਾਦਾ, ਪਾਣੀ, ਚਾਹ ਜਿਹਨੂੰ ਵੀ ਲੋੜ ਆ, ਕਿਉਂਕਿ ਅੱਜ ਰਾਤ ਨੂੰ ਸਾਰਾ ਜਿਹੜਾ ਪ੍ਰੋਗਰਾਮ ਆ ਉਹ ਸਮਾਗਮ ਆ ਇੱਥੇ ਹੋਣਾ। ਯਾਰ ਆ ਨਾ ਗੁੱਗਾ ਮਾੜੀ ਵੱਲ ਨੂੰ ਇਹ ਜਾ ਰਿਹਾ, ਜਿ- ਜਿੱਧਰ ਦੀ ਆਪਾਂ ਬਾਜ਼ਾਰ ਦੇਖਦੇ ਹੋਏ ਪਹਿਲਾਂ ਵਾਪਸ ਆਏ ਆ। ਤੇ ਅੰਦਰ ਜਿਹੜੀ ਖਾਦ ਸਮੱਗਰੀ, ਜਿਵੇਂ ਮੈਂ ਤੁਹਾਨੂੰ ਦੱਸਦਾ ਸੀ, ਪ੍ਰਸ਼ਾਦ ਵਗੈਰਾ ਹਨਾ, ਉਹ ਜਿਵੇਂ ਆ ਅੱਗੇ ਵੀਰ ਜੀ ਉਹ ਨਹੀਂ ਇੱਥੇ ਅ, ਦੇ ਰਹੇ ਆ ਸਾਰਿਆਂ ਨੂੰ, ਆਉਂਦੀ ਜਾਂਦੀ ਸੰਗਤ ਨੂੰ, ਇਹਨਾਂ ਤੋਂ ਆਪਾਂ ਲੈ ਸਕਦੇ ਆ। ਤੇ ਇੱਥੇ ਹੀ ਨਾ ਇੱਕ ਹੋਰ ਮੇਲੇ ਦਾ ਰੰਗ, ਅ, ਬਹੁਤ ਸੋਹਣੀ ਪਕੌੜਿਆਂ ਦੀ ਆ ਜਿਹੜੀ ਸਟਾਲ ਵੀਰ ਉਹਨਾਂ ਵੱਲੋਂ ਲਾਈ ਹੋਈ ਆ। ਵੀਰ ਜੀ, ਕਿਹੜੇ ਕਿਹੜੇ ਪਕੌੜੇ ਬਣਾਏ ਨੇ?
ਪਕੌੜੇ ਜੀ, ਇਹ ਪਾਲਕ ਪਕੌੜੇ ਨੇ ਜੀ।
ਬ੍ਰੈਡ
ਵੀ ਪਏ ਜੀ।
ਤੁਹਾਡਾ ਆਹੀ ਪਿੰਡ ਆ ਜੀ? ਵੀਰ ਉਹਨਾਂ ਦਾ ਪਿੰਡ ਬਘੌਰ ਆ ਤੇ ਮਾੜੀ ਤੇ ਮਤਲਬ ਜਿਹੜੀ ਸੰਗਤ ਰਾਤ ਨੂੰ ਆਊਗੀ ਜਾਂ ਮੇਲਾ ਦੇਖਣ ਲਈ ਪਹੁੰਚਦੇ ਆ ਹਨਾ, ਉਹ ਇਹਨਾਂ ਪਕੌੜਿਆਂ ਦਾ, ਇਹਨਾਂ ਪਕਵਾਨਾਂ ਦਾ ਲੁਤਫ ਆ ਜਿਹੜਾ ਉਹ ਇਸ ਸਾਫ ਸੁਥਰੇ ਤੇ ਵਧੀਆ ਮਾਹੌਲ ਦੇ ਵਿੱਚ ਲੈ ਸਕਦੇ ਆ ਭਾਈ। ਤੇ ਬਾਕੀ ਮੇਲਾ ਅੱਗੇ ਵਾਲੇ ਪਾਸੇ ਆ, ਅ, ਦੁਕਾਨਾਂ ਨੇ ਜਿਹੜੀਆਂ ਲੱਗੀਆਂ।
ਜਿਵੇਂ ਆਪਾਂ ਮਾੜੀ ਦੇ ਅੰਦਰੋਂ ਨਾ ਨਮਸਕਾਰ ਕਰਕੇ ਹੁਣ ਆ ਗਏ ਆ, ਤੇ ਆਲੇ ਦੁਆਲੇ ਜਿਹੜੀਆਂ ਕੁਝ ਸਮਾਧਾਂ ਸਾਧੂ ਸੰਤਾਂ ਦੀਆਂ, ਜੋ ਇੱਥੇ ਸੇਵਾਦਾਰ ਸੀ ਜਾਂ ਵੈਸੇ ਜੋ ਗੁੱਗੇ ਜਾਹਰ ਵੀਰ ਜੀ ਦੇ ਪਿਆਰੇ ਸੀ, ਉਹਨਾਂ ਦੀਆਂ ਬਣੀਆਂ ਹੋਈਆਂ ਨੇ, ਉਹ ਇੱਥੇ ਨੇ ਬਿਲਕੁਲ ਇਹਦੇ ਆਲੇ ਦੁਆਲੇ ਮਾੜੀ ਦੇ। ਤੇ ਬਾਕੀ ਸਾਰਾ ਜਿਹੜਾ ਸਜਾਇਆ ਹੋਇਆ ਉਹ ਮੇਲੇ ਨੂੰ ਮੁੱਖ ਰੱਖਦੇ ਹੋਏ। ਤੇ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ, ਗੁੱਗਾ ਜਾਹਰ ਵੀਰ ਜੀ ਦਾ ਮੇਲਾ। ਇਹ ਵੀਡੀਓ ਤੁਸੀਂ ਕੱਲ, ਮਤਲਬ ਨੌਵੀਂ ਵਾਲੇ ਦਿਨ ਸਵੇਰੇ ਸੱਤ ਵਜੇ ਆਪਣੇ ਚੈਨਲ ਤੇ ਦੇਖੋਗੇ। ਵੀਡੀਓ ਦੇ ਵਿੱਚ ਜੇਕਰ ਕੋਈ ਲਫ਼ਜ਼ ਉੱਚਾ ਨੀਵਾਂ ਕਿਹਾ ਗਿਆ ਹੋਵੇ ਤਾਂ ਉਸ ਦੇ ਲਈ ਮਾਫੀ। ਮਿਲਦੇ ਹਾਂ ਜਲਦੀ ਹੋਰ ਨਵੇਂ ਤੇ ਰੋਚਕ ਵਿਸ਼ੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਬਣੇ ਰਹੋ ਆਪਣੇ ਚੈਨਲ ਨਾਲ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।